ਮੋਗਾ ਦੇ ਰਵੀ ਸੰਗੀਤ ਮਹਿਲ ਦੇ ਵਿੱਚ ਸੋਨੂ ਸੂਦ ਦਾ ਜਨਮ ਦਿਨ ਮਨਾਇਆ ਗਿਆ ਹੈ, ਜਿੱਥੇ ਸੋਨੂ ਸੂਦ ਨੂੰ ਚਾਹੁਣ ਵਾਲੇ ਵੱਡੀ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੋਏ। ਸੋਨੂ ਸੂਦ ਦੇ ਦੋਸਤ ਅਤੇ ਫੈਨਸ ਦੇ ਵੱਲੋਂ ਜਨਮ ਦਿਨ ਦੇ ਮੌਕੇ ਕੇਕ ਕੱਟਿਆ ਗਿਆ। ਇਸ ਮੌਕੇ ਕੀ ਕਹਿਣਾ ਹੈ ਸੋਨੂ ਸੂਦ ਦੇ ਦੋਸਤਾਂ ਅਤੇ ਚਾਹੁਣ ਵਾਲਿਆਂ ਦਾ, ਆਓ ਸੁਣਦੇ ਹਾਂ।
ਸਤੀ ਜੀ, ਅੱਜ ਸੋਨੂ ਜੀ ਦਾ 51ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈਗਾ। ਕਾਫੀ ਸੋਨੂ ਜੀ ਦੇ ਪ੍ਰੇਮੀਆਂ ਨੇ ਅੱਜ ਜਨਮ ਦਿਨ ਮਨਾਇਆ, ਕੀ ਕਹੋਗੇ?
ਪਹਿਲਾਂ ਤਾਂ ਅਸੀਂ ਮੋਗੇ ਸ਼ਹਿਰ ਨੂੰ, ਪੂਰਾ ਸ਼ਹਿਰ ਨੂੰ ਵਧਾਈਆਂ ਦਿੰਦੇ ਹਾਂ ਕਿ ਜਿਨ੍ਹਾਂ ਨੇ ਸੋਨੂ ਸੂਦ ਦਾ ਸੈਲੀਬ੍ਰੇਟ ਕੀਤਾ ਬਰਥਡੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਸੋਨੂ ਸੂਦ ਦਾ ਬਰਥਡੇ ਅੱਜ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਔਰ ਬੜਾ ਪ੍ਰਾਊਡ ਫੀਲ ਹੁੰਦਾ ਸਾਨੂੰ ਕਿ ਜਦੋਂ ਸੋਨੂ ਸੂਦ ਦਾ ਬਰਥਡੇ ਆਉਂਦਾ, ਅਸੀਂ ਰਲ ਮਿਲ ਕੇ ਇੱਕ ਸਾਥ ਇਕੱਠੇ ਹੋ ਕੇ ਮਨਾਉਂਦੇ ਹਾਂ ਅਤੇ ਬੜਾ ਅੱਛਾ ਲੱਗਦਾ।
ਸੋਨੂ ਸੂਦ ਨੂੰ ਜਿਹੜਾ ਹੈਗਾ ਜ਼ਰੂਰਤਮੰਦਾਂ ਦਾ ਮਸੀਹਾ ਕਿਹਾ ਜਾਂਦਾ ਹੈ ਔਰ ਇਹ ਮਸੀਹਾ ਅੱਜ ਫਿਰ ਪੂਰੀ ਦੁਨੀਆ ਦੇ ਵਿੱਚ ਆਇਆ ਹੋਇਆ।
ਅੱਜ ਹੀ ਦੇਖੋ ਜੀ, ਸੋਨੂ ਸੂਦ ਇੱਕ ਬਹੁਤ ਬੜਾ ਨਾਮ ਹੈ ਕਿਉਂਕਿ ਸੋਨੂ ਸੂਦ ਜੀ ਨੇ ਇੰਨੀ ਲੋਕਾਂ ਦੀ ਹੈਲਪ ਕੀਤੀ ਹੈ। ਕੋਈ ਐਸਾ ਮਤਲਬ ਕਿ ਇੰਡੀਆ ਦੇ ਵਿੱਚ ਕੋਈ ਐਸੀ ਮਤਲਬ ਕੋਈ ਸ਼ਹਿਰ ਨਹੀਂ ਗਾ, ਕੋਈ ਐਸੀ ਸਟੇਟ ਨਹੀਂ ਜਿੱਥੇ ਸੋਨੂ ਸੂਦ ਦਾ ਨਾਮ ਨਹੀਂ ਲਿੱਤਾ ਜਾਂਦਾ ਗਾ। ਔਰ ਐਸੇ ਐਸੇ ਲੋਕਾਂ ਦੇ ਘਰਾਂ ਦੇ ਵਿੱਚ ਸੋਨੂ ਸੂਦ ਨੇ ਰਾਸ਼ਨ ਪਹੁੰਚਾਇਆ, ਲੋਕਾਂ ਦੀ ਜ਼ਿੰਦਗੀਆਂ ਬਚਾਈਆਂ ਔਰ ਜ਼ਿੰਦਗੀਆਂ ਬਣਾਈਆਂ ਅਤੇ ਬੜਾ ਲੋਕਾਂ ਨੇ ਇਹਨਾਂ ਦਾ ਮੰਦਰ ਵੀ ਬਣਾਇਆ ਹੋਇਆ ਜਿੱਥੇ ਲੋਕ ਇਹਨਾਂ ਨੂੰ ਪੂਜਦੇ ਆ। ਔਰ ਬੜੀ ਮਤਲਬ ਪ੍ਰਾਊਡਫੁਲ ਵਾਲੀ ਗੱਲ ਹੈ ਕਿ ਆਪਾਂ ਨੂੰ ਸਾਡੇ ਸ਼ਹਿਰ ਮੋਗੇ ਦਾ ਇਹ ਜੰਪਲ ਹੈ ਔਰ ਖਾਸ ਤੌਰ ਮੇਰਾ ਦੋਸਤ ਹੈ ਅਤੇ ਬੜਾ ਅੱਛਾ ਲੱਗਦਾ ਜਦੋਂ ਕੋਈ ਵੀ ਸੋਨੂ ਸੂਦ ਐਸੀ ਕੋਈ ਮਤਲਬ ਲੋਕਾਂ ਦੀ ਹੈਲਪ ਕਰਦੇ ਆ ਤਾਂ ਸਾਨੂੰ ਵੀ ਬੜਾ ਵਧੀਆ ਲੱਗਦਾ ਔਰ ਬੜਾ ਅੱਛਾ ਲੱਗਦਾ ਔਰ ਅਸੀਂ ਸਾਰੇ ਰਲ ਕੇ ਇਸ ਚੀਜ਼ ਨੂੰ ਅੱਜ ਬਰਥਡੇ ਦਾ ਸੈਲੀਬ੍ਰੇਟ ਕਰਦੇ ਹਾਂ।
ਸੱਤੀ ਜੀ, ਸੋਨੂ ਸੂਦ ਜੀ ਤੁਹਾਡੇ ਨਾਲ ਬਚਪਨ ਖੇਲੇ ਕੁੱਦੇ ਹੈਗੇ ਹੈ, ਇਕੱਠੇ ਖੇਡੇ ਹੈ। ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਵੀ ਅੱਜ ਸੋਨੂ ਸੂਦ ਜੀ ਇੱਕ ਬਾਲੀਵੁੱਡ ਸਟਾਰ ਦੇ ਟੌਪ ਦੇ ਸਟਾਰ?
ਪਹਿਲਾਂ ਤਾਂ ਬੜਾ ਮੈਨੂੰ ਪ੍ਰਾਊਡ ਫੀਲ ਹੁੰਦਾ ਹੈ ਕਿ ਸੋਨੂ ਸੂਦ ਮੇਰਾ ਦੋਸਤ ਹੈ, ਬਚਪਨ ਦਾ ਦੋਸਤ ਹੈ। ਅਸੀਂ ਇਕੱਠਿਆਂ ਨੇ ਕ੍ਰਿਕਟ ਬਹੁਤ ਖੇਡੀ ਹੈ ਅਤੇ ਗੁੱਲੀ ਡੰਡਾ ਵੀ ਬਹੁਤ ਖੇਡਿਆ ਸੀ। ਅਸੀਂ ਬਚਪਨ ਤੋਂ ਨਾਮ ਸੋਨੂ ਸੂਦ ਦਾ ਕੁਲਚਾ ਕਹਿੰਦੇ ਹੁੰਦੇ ਸੀਗੇ। ਅੱਜ ਵੀ ਸਾਡੇ ਕਈ ਦੋਸਤ ਹੈਗੇ ਜਿਹੜੇ ਮੈਂ ਸੋਨੂ ਕੋਲ ਲੈ ਕੇ ਆਉਂਦਾ ਹੁੰਦਾ ਕਿ ਜਦੋਂ ਸੋਨੂ ਜੀ ਆਪਾਂ ਆਪਣੇ ਦੋਸਤਾਂ ਨੂੰ ਮਿਲੀਏ, ਅਤੇ ਜਦੋਂ ਸੋਨੂ ਕੋਲ ਲੈ ਕੇ ਨਾ ਸੋਨੂ ਬੜਾ ਖੁਸ਼ ਹੁੰਦਾ ਪੁਰਾਣੇ ਆਪਣੇ ਦੋਸਤਾਂ ਨੂੰ ਦੇਖ ਕੇ। ਉਹ ਹਰ ਵਾਰੀ ਮੈਨੂੰ ਕਹਿੰਦਾ, ਸਤੀ ਯਾਰ, ਕੋਈ ਆਪਣੇ ਖਾਸ ਬੰਦੇ ਜਿਹੜੇ ਮੇਰੇ ਨਾਲ ਖੇਡਦੇ ਰਹੇ ਸੀ, ਲੈ ਕੇ ਆ ਕੇ ਦਿਨ। ਜਦੋਂ ਮੈਂ ਲੈ ਕੇ ਆਇਆ ਸੀ, ਮੀਟਿੰਗ ਕੀਤੀ, ਬੜਾ ਅੱਛਾ ਲੱਗਿਆ ਸੋਨੂ ਨੂੰ, ਬੜਾ ਖੁਸ਼ ਹੋਇਆ ਕਿ ਲੈ ਵੀ ਮੇਰੇ ਦੋਸਤ ਪੁਰਾਣੇ ਅੱਜ ਮੈਨੂੰ ਮਿਲਣ ਆਏ ਆ। ਅਤੇ ਸਾਰਿਆਂ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਕਿ ਲੈ ਵੀ ਸੋਨੂ ਸੂਦ ਸਾਡਾ ਦੋਸਤ ਹੈ, ਇੰਨੀ ਲੋਕਾਂ ਦੀ ਹੈਲਪ ਕਰਦਾ ਪਿਆ ਔਰ ਮੋਗੇ ਸ਼ਹਿਰ ਦੇ ਵਿੱਚ ਉਹਨਾਂ ਨੇ ਕਿੰਨੀ ਲੋਕਾਂ ਦੀ ਹੈਲਪ ਕੀਤੀ ਹੈ।
अमित जी, आज आप सोनू सूद जी का जन्मदिन मना रहे हैं, कैसा लग रहा है?
जी। सर, मतलब मैं क्या बताऊं, ऐसी मतलब एक महान हस्ती के इस माहौल में, सेलिब्रेशन में मैं अपने आप को बहुत भाग्यशाली समझ रहा हूं कि इस शहर में हूं मैं और ऐसा शहर जिसका पूरे दुनिया में नाम सोनू सूद के माध्यम से हुआ कि कोई छोटी मोटी अचीवमेंट नहीं है। और सोनू सूद मतलब उनके बारे में जितनी प्रशंसा की जाए वो कम है, क्योंकि कुछ ऐसी चीज़ें होती हैं जिनके बारे में बार बार कहना शब्द कम पड़ जाते हैं। ये लोग विरले, बहुत रेयरली होंगे, आने वाली जनरेशन किताबों में इनको पढ़ेगी। ये ऐसे लोग हैं भारत रत्न डिजर्व करते हैं कि इनको वास्तव में आने वाले समय में मिलना चाहिए। हमारे यूथ के लिए आइकान है, हमारे पंजाब की पंजाबियत को ये शो करते हैं कि वास्तव में रियल में हमारे जो यूथ्स हैं पंजाब के जो डाइवर्ट हो रहे हैं उनको सीखना चाहिए कि क्या हमें कहाँ जाना चाहिए। ये बहुत बड़े हमारे पंजाब के ये एम्बेसडर हैं, हमारे यूथ एम्बेसडर हैं और हमको इंस्पायर होना चाहिए इनसे और हेल्पफुल बनना चाहिए। ज़िंदगी सब जीते हैं सर, रोटियाँ सब खाते हैं, लेकिन मसीहा और हीरो बनना और एक वास्तव में अच्छा इंसान बनना ये सबके बस की बात नहीं है, हम आप नहीं कर सकते। मैं अपनी बात कर रहा हूँ, मैं सॉरी दूसरों को तो नहीं कह सकता, मैं अपनी कह रहा हूँ कि मतलब ये अब यूथ हैं, यूथ आइकान हैं और मैं क्या कहूँ, शब्द ही बता तो रहा हूँ कि नहीं मैं मिल सकते। बहुत महान व्यक्ति है कि विषम परिस्थितियों में सारे लोग अपनी लाइफ को सेव कर रहे थे, बचा रहे थे, उस समय कोई एक मसीहा निकला था। लोग घरों में गलियों में छुप रहे थे, कोई एक मसीहा निकला था, उसका नाम था सोनू सूद।
काफ़ी भावुक हो रहे हैं आप।
बिल्कुल बिल्कुल सर, ये ऐसी मैं भी थोड़ा
ਰਵੀ ਸੰਗੀਤ ਮਹਿਲ ਜਿਹੜਾ ਤੁਸੀਂ ਬਣਾਇਆ ਹੈਗਾ ਔਰ ਅੱਜ ਇੱਥੇ ਇੱਕ ਜ਼ਰੂਰਤਮੰਦ ਦੇ ਮਸੀਹਾ ਸੋਨੂ ਸੂਦ, ਜਿਹਨੂੰ ਕਿ ਪੂਰੀ ਦੁਨੀਆ ਦੇ ਵਿੱਚ ਸਲਾਮ ਮਿਲ ਰਿਹਾ, ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹੋ, ਕੀ ਕਹੋਗੇ?
ਮੈਂ ਉਹਨਾਂ ਨੂੰ ਬਹੁਤ ਬਹੁਤ ਜਨਮਦਿਨ ਦੀ ਵਧਾਈ ਦਿੰਦਾ ਜੀ ਅਤੇ ਨਾਲੇ ਆਏ ਸੰਗੀਤ ਪ੍ਰੇਮੀਆਂ ਨੂੰ ਮੈਂ ਦਿਲੋਂ ਤਹਿ ਦਿਲੋਂ ਮੈਂ ਖੁਸ਼ੀ ਦੇ ਨਾਲ ਸਭ ਨੂੰ ਮੁਬਾਰਕਬਾਦ, ਸੋਨੂੰ ਸੂਦ ਦੇ ਜਨਮਦਿਨ 'ਤੇ ਆਇਆਂ ਨੂੰ ਮੁਬਾਰਕਬਾਦ ਦਿੰਦਾ ਜੀ।
ਤੇ ਜੇ ਆਪਾਂ ਗੱਲ ਕਰੀਏ, ਤੁਹਾਡੇ ਲਾਇਬ੍ਰੇਰੀ ਦੇਖ ਰਹੇ ਹੈਗੇ, ਸੰਗੀਤ ਲਾਇਬ੍ਰੇਰੀ ਦੇ ਵਿੱਚ ਜੇ ਆਪਾਂ ਸੋਨੂ ਸੂਦ ਦੀ ਗੱਲ ਕਰੀਏ ਤਾਂ ਕਿੰਨੀ ਕੁ ਕਲੈਕਸ਼ਨ ਜਿਹੜੀ ਹੈਗੀ ਤੁਸੀਂ?
ਤਕਰੀਬਨ ਮੇਰੇ ਕੋਲ ਹਿੰਦੀ ਸਾਰੀ ਕਲੈਕਸ਼ਨ ਸੋਨੂੰ ਸੂਦ ਜੀ ਦੀ ਮੇਰੇ ਕੋਲ ਹਾਜ਼ਰ ਹੈ।
ਤੇ ਜਿਸ ਤਰ੍ਹਾਂ ਕਿ ਉਹ ਮੋਗੇ ਤੋਂ ਬਿਲੋਂਗ ਕਰਦੇ ਨੇ, ਮੋਗੇ 'ਚ ਤੁਹਾਡਾ ਸੰਗੀਤ ਮਹਿਲ ਹੈ, ਕੀ ਕਹੋਗੇ ਆਮ ਦੇਸ਼ ਵਾਸੀਆਂ ਨੂੰ ਉਹਨਾਂ ਬਾਰੇ?
ਮੈਂ ਸਭ ਨੂੰ ਸੱਦਾ, ਖੁੱਲ੍ਹਾ ਸੱਦਾ ਦਿੰਦਾ, ਮੇਰੇ ਕੋਲ ਆਓ, ਜੀ ਆਇਆਂ ਨੂੰ। ਅਤੇ ਜਿਹੜਾ ਮਰਜ਼ੀ ਕਿਤੇ ਤੁਸੀਂ ਸੰਗੀਤ ਦੇ ਦਿਲ, ਤੁਹਾਡਾ ਦਿਲ ਆ ਵੀ ਕਿਹੜਾ ਗਾਣਾ ਫਿਲਮ ਦਾ ਵੇਖਣਾ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ, VCR 'ਤੇ ਫਿਲਮ ਵੇਖਣਾ ਚਾਹੁੰਦੇ ਹੋ, CD 'ਤੇ ਫਿਲਮ ਵੇਖਣਾ ਚਾਹੁੰਦੇ ਹੋ, ਮੈਂ ਸਾਰਿਆਂ ਨੂੰ ਉਹਨਾਂ ਦੀ ਡਿਮਾਂਡ ਪੂਰੀ ਕਰ ਸਕਦਾ। ਮੇਰੇ ਕੋਲ ਇੰਨਾ ਵਿਰਸਾ ਸੰਭਾਲਿਆ ਹੋਇਆ ਜੀ।